ਦੇਸ਼ ਚੋਂ ਪੜ੍ਹਾਈ ਪੂਰੀ ਕਰਕੇ ਧੀ ਪਹੁੰਚੀ ਆਪਣੇ ਅਚਾਨਕ ਘਰ ਪਰਿਵਾਰ ਵਾਲੇ ਦੇਖ ਕੇ ਹੋ ਜਾਂਦੇ ਨੇ ਹੈਰਾਨ ਭਰਾ ਦੇ ਜਨਮ ਦਿਨ ਦਾ ਦਿੱਤਾ ਸਰਪ੍ਰਾਈਜ਼ ਜੀ ਹਾਂ ਮਾਮਲਾ ਬਟਾਲੇ ਤੋਂ ਸਾਹਮਣੇ ਆਇਆ ਜਦੋਂ ਇੱਕ ਧੀ ਆਪਣੇ ਵਿਦੇਸ਼ ਚੋਂ ਪੜ੍ਹਾਈ ਪੂਰੀ ਕਰਕੇ ਘਰ ਅਚਾਨਕ ਪਹੁੰਚਦੀ ਹੈ ਤਾਂ ਪਰਿਵਾਰ ਵਾਲੇ ਦੇਖ ਕੇ ਹੈਰਾਨ ਹੋ ਜਾਂਦੇ ਨੇ ਤੇ ਉਸ ਦਿਨ ਭਰਾ ਦਾ ਜਨਮ ਦਿਨ ਵੀ ਹੁੰਦਾ ਹੈ ਤੇ ਭਰਾ ਦੇ ਜਨਮ ਦਿਨ ਦਾ ਅਚਾਨਕ ਸਰਪ੍ਰਾਈਜ਼ ਵੀ ਦਿੰਦੀ ਹੈ ਭਰਾ ਭੈਣ ਇੱਕ ਦੂਜੇ ਨੂੰ ਦੇਖ ਕੇ ਕਾਫੀ ਭਾਵੁਕ ਹੋ ਜਾਂਦੇ ਨੇ ਤੇ ਘਰ ਦੇ ਵੀ ਕਹਿੰਦੇ ਨੇ ਵੀ ਇਦਾਂ ਦਾ ਪਿਆਰ ਹਮੇਸ਼ਾ ਸਦਾ ਬਣਿਆ ਰਹੇ ਜਦੋਂ ਗੱਲਬਾਤ ਕੀਤੀ ਤਾਂ ਘਰ ਦੇ ਵਿੱਚ ਸਿਰਫ ਬਾਪੂ ਨੂੰ ਹੀ ਪਤਾ ਸੀ ਕਿ ਧੀ ਨੇ ਘਰ ਵਾਪਸ ਆਣਾ ਹੈ ਮਾਤੇ ਤਾਈ ਨੂੰ ਨਹੀਂ ਸੀ ਪਤਾ ਕਿ ਧੀ ਵਾਪਸ ਆ ਰਹੀ ਹੈ ਉਹਦੋਂ ਪਤਾ ਲੱਗਿਆ ਜਦੋਂ ਉਹ 에어ਪੋਰਟ ਤੇ ਉਸ ਨੂੰ ਲੈਣ ਵਾਸਤੇ ਜਾ ਰਹੇ ਸਨ ਪਰਿਵਾਰ ਵਾਲਿਆਂ ਨੇ ਰੱਬ ਕੋਲ ਅਰਦਾਸ ਕੀਤੀ ਕਿ ਇਦਾਂ ਦਾ ਪਿਆਰ ਸਦਾ ਬਣਿਆ ਰਹੇ ਲੰਮੇ ਸਮੇਂ ਤੋਂ ਪੜ੍ਹਾਈ ਕਰਨ ਗਈ ਬਟਾਲਾ ਦੀ ਧੀ ਜਦ ਪੜ੍ਹਾਈ ਪੂਰੀ ਕਰਕੇ ਵਿਦੇਸ਼ ਤੋਂ ਅਚਾਨਕ ਭਾਰਤ ਵਾਪਸ ਆਉਂਦੀ ਹੈ ਤਾ ਫਿਰ ਕਿਵੇਂ ਪਰਿਵਾਰ ਆਪਣੇ ਧੀ ਨੂੰ ਗੱਲ ਲਾ ਕੇ ਖੁਸ਼ੀ ਮਨਾ ਰਿਹਾ ਹੈ ਭਰਾ ਦਾ ਭੈਣ ਪ੍ਰਤੀ ਪਿਆਰ ਵੇਖ ਕੇ ਵਾਹ ਰੂਹ ਖੁਸ਼ ਹੋ ਜਾਵੇਗੀ ਬੰਟੀ ਕੰਚੇ ਨੇ ਦੱਸਿਆ ਕਿ 3 ਸਾਲ ਪਹਿਲਾਂ ਉਹ ਕੈਨੇਡਾ ਗਈ ਸੀ ਬਾਪੂ ਨੂੰ ਥੋੜਾ ਜਿਹਾ ਪਤਾ ਸੀ ਕਿ ਮੈਂ ਵਾਪਸ ਆ ਰਹੀ ਹਾਂ ਭਰਾ ਦੇ ਜਨਮ ਦਿਨ ਤੇ ਉਸ ਨੂੰ ਬਿਲਕੁਲ ਵੀ ਪਤਾ ਨਹੀਂ ਸੀ ਵੀ ਮੇਰੀ ਭੈਣ ਵਾਪਸ ਆ ਰਹੀ ਹੈ ਭਰਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਆਪਣੇ ਸਾਹਮਣੇ ਮੈਨੂੰ ਖੜਾ ਵੇਖ ਕੇ ਹੈਰਾਨ ਹੋ ਗਿਆ ਜਿਸ ਕਰਕੇ ਅਸੀਂ ਦੋਵੇਂ ਹੀ ਭਾਵੁਕ ਹੋ ਗਏ ਉੱਥੇ ਹੀ ਭਰਾ ਹਿੰਮਤ ਸਿੰਘ ਨੇ ਕਿਹਾ ਕਿ ਮੇਰੀ ਭੈਣ ਨੇ ਮੈਨੂੰ ਨਹੀਂ ਸੀ ਦੱਸਿਆ ਜਦ ਮੇਰੇ ਸਾਹਮਣੇ ਆ ਕੇ ਖੜੀ ਹੋ ਗਈ ਤਾਂ ਪਹਿਲਾ ਤਾਂ ਮੈਂ ਉਸ ਨੂੰ ਪਛਾਣਿਆ ਹੀ ਨਹੀਂ ਫਿਰ ਇੱਕ ਦੂਸਰੇ ਨੂੰ ਮਿਲ ਕੇ ਜਰੂਰ ਅੱਖਾਂ ਭਰ ਆਈਆਂ ਸੀ ਉੱਥੇ ਹੀ ਮਾਂ ਤੇ ਤਾਈ ਨੇ ਕਿਹਾ ਸਾਨੂੰ ਵੀ ਪਤਾ ਨਹੀਂ ਸੀ ਕਿ ਧੀ ਵਿਦੇਸ਼ ਤੋਂ ਵਾਪਸ ਆ ਰਹੀ ਹੈ ਜਦ 에ਅਰਪੋਰਟ ਲੈਣ ਜਾਣਾ ਸੀ ਵਾਹਿਗੁਰੂ ਕੋ ਲੋ ਇਹ ਮੰਗਦੇ ਹਾਂ ਕਿ ਰਿਸ਼ਤਿਆਂ ਦੇ ਵਿੱਚ ਪਿਆਰ ਇਸੇ ਤਰ੍ਹਾਂ ਬਣਿਆ ਰਹੇ ਉਹ ਪਲ ਮੈਂ ਇਦਾਂ ਬਿਆਨ ਨਹੀਂ ਕਰ ਸਕਦੀ ਕਿਉਂਕਿ ਉਹ ਚੀਜ਼ ਬੰਦਾ ਫੀਲ ਕਰਦਾ ਕਿ ਭੈਣ ਭਰਾਵਾਂ 'ਚ ਜੋ ਸਾਡਾ ਪਿਆਰ ਆ ਉਹ ਮੈਂ ਉਸ ਦਿਨ ਹੋਰ ਜ਼ਿਆਦਾ ਫੀਲ ਕੀਤਾ ਕੀ ਦੂਰੋਂ ਦੇ ਨਾਲ ਵੀ ਬੰਦੇ 'ਚ ਜ਼ਿਆਦਾ ਪਿਆਰ ਵਧਦਾ ਮੈਂ ਇਹ ਸੋਚਦੀ ਆ ਤੇ ਜਿੰਨਾ ਚੱਕ ਮੈਂ ਉੱਥੇ ਹੀ ਮੈਨੂੰ ਐ ਲੱਗਦਾ ਕਿ ਸਾਡਾ ਪਿਆਰ ਹੋਰ ਵਧਿਆ ਵਾ ਤੇ ਉਸ ਦਿਨ ਮੈਨੂੰ ਬਹੁਤ ਵਧੀਆ ਲੱਗਿਆ ਅੱਛਾ ਕਿਸੇ ਨੂੰ ਪਤਾ ਸੀ ਤੁਸੀਂ ਆ ਰਹੇ ਹੋ ਵਾਪਸ ਬਟਾਲੇ ਨਹੀਂ ਬਟਾਲੇ ਚ ਆਉਂਦਾ ਕਿਸੇ ਨੂੰ ਨਹੀਂ ਪਤਾ ਸੀ ਬਾਕੀ ਮੈਂ ਕੈਨੇਡਾ ਤੋਂ ਇੰਡੀਆ ਆਉਣ ਨਹੀਂਆ ਮੇਰੇ ਪਾਪਾ ਨੂੰ ਹਲਕਾ ਫੁਲਕਾ ਪਤਾ ਹੀ ਜ਼ਿਆਦਾ ਨਹੀਂ ਅੱਛਾ 3 ਸਾਲ ਦਾ ਗੈਪ ਰਿਹਾ ਦੁਨਣਾ ਵਿੱਚ ਭੈਂਟਰਾ ਦੇ ਵਿੱਚ ਉਹ ਪਲ ਫਿਰ 3 ਸਾਲ ਲਗਾਤਾਰ ਜਾਂਦਾ ਉਸੇ ਤਰੀਕੇ ਨਾਲ ਭਰਾ ਦੀਆਂ ਆਉਂਦੀਆਂ ਹੋਣੀਆਂ ਪਰਿਵਾਰ ਨੂੰ ਹਾਂਜੀ ਬਾਕੀ ਅੱਜ ਕੱਲ ਤੇ ਵੀਡੀਓ ਕਾਲ ਆ ਆਪਾਂ ਟਾਈਮ ਸਾਰੇ ਕੱਢ ਕੇ ਗੱਲ ਜ਼ਰੂਰ ਕਰਦੀ ਹਾਂ ਮੈਂ ਮੈਂ ਕਦੀ ਇੱਕ ਦਿਨ ਵੀ ਇਦਾਂ ਦਾ ਨਹੀਂ ਕਿ ਮੈਂ ਘਰ ਕਦੀ ਫੋਨ ਨਾ ਕੀਤਾ ਹੋਵੇ ਜਾਂ ਮੈਂ ਇਹਨਾਂ ਨਾਲ ਗੱਲ ਨਾ ਕੀਤੀ ਹੋਵੇ ਮੈਂ ਕੈਨੇਡਾ ਸਟੱਡੀ ਕੀਤੀ ਜਨਰਲ ਆਰਟਸ ਐਂਡ ਸਾਇੰਸ ਮੇਰਾ ਕਾਲਜ ਹੀ ਸੈਂਟ ਲੌਰੈਂਸ ਕਾਰਨਵਾਲ ਇਹ ਮੋਂਟਰੀਅਲ ਦੇ ਕੋਲ ਆ ਛੋਟਾ ਜਿਹਾ ਸ਼ਹਿਰ ਕਾਰਨਵਾਲ ਤੇ ਮੈਂ ਕਹਿੰਨੀ ਆ ਕਿ ਇਹ ਉਮਰ ਜਿਹੜਾ ਵਾ ਇਹ ਬਸ ਵਧੀ ਜਾਂਦਾ ਵਾ ਨਿਊਜ਼ ਇਸ ਫੇਕ ਨਿਊਜ਼ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਡਿਆ ਵਾ ਮੈਂ ਆਹੀ ਕਹਿੰਨੀ ਆ ਕਿ ਜੇ ਕਿਸੇ ਨੇ ਫੋਰਨ ਜਾਣਾ ਵਾ ਉਹ ਜਿਹੜੀਆਂ ਚਾਰ ਕੋ ਉਹਨਾਂ ਨੂੰ ਸਿਟੀਜ਼ ਦੇ ਨਾਮ ਪਤਾ ਵਾ ਪਲੀਜ਼ ਉੱਥੇ ਨਾ ਜਾਓ ਕਿਉਂਕਿ ਉੱਥੇ ਆਲਰੇਡੀ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਪਣੀ ਵੈਕੈਂਸੀਜ਼ ਫੁੱਲ ਕੀਤੀਆਂ ਵਾ ਜੇ ਤੁਸੀਂ ਫੋਰਨ ਜਾਣਾ ਵਾ ਤਾਂ ਤੁਸੀਂ ਹੋਰ ਸਿਟੀਜ਼ ਨੂੰ ਲਾਈਕ ਸਰਚ ਕਰੋ ਉੱਥੇ ਜਾਓ ਕਿ ਤੁਹਾਨੂੰ ਕੰਮ ਵੀ ਮਿਲੇ ਤੇ ਤੁਹਾਡੀ ਸਟੱਡੀ ਵੀ ਵਧੀਆ ਹੋਵੇ ਪਹਿਲਾਂ ਕੁਛ ਚਿਰ ਤੇ ਮੈਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਹੋਇਆ ਮੇਰੀ ਅੱਖਾਂ ਤੇ ਕਿ ਜਦੋਂ ਸਿਸਟਰ ਆਈ ਮੈਂ ਇੱਕਦਮ ਸ਼ੌਕ ਡਰ ਗਿਆ ਕਿ ਮੇਰੀ ਭੈਣ ਹੀ ਖੜੀ ਹੈ ਬਾਹਰ ਗੇਟ ਦੇ ਅੱਗੇ ਆਣ ਕੇ ਜਦੋਂ ਆ ਕੇ ਪਹਿਲੀ ਵਾਰੀ ਉਹਨੂੰ ਮੈਂ 3 ਸਾਲ ਬਾਅਦ ਫੇਰ ਇੱਕ ਵਾਰੀ ਗੱਲ ਬਕੜੀ ਪਾਈ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਉਹਦੇ ਨਾਲ ਮੈਂ ਬਾਪੂ ਕੋ ਹੋ ਗਿਆ ਇਹ ਸਾਰੇ ਪਲ ਇੱਕ ਵਾਰੀ ਮੇਰੇ ਦਿਮਾਗ 'ਚ ਵਾਪਸ ਆ ਗਏ ਜਦੋਂ ਬਾਹਰ ਜਾਣ ਲੱਗੀ ਸੀ ਬਾਹਰ ਜਾਣ ਲੈ ਕੇ ਵੀ ਮੈਨੂੰ ਇਦਾਂ ਹੀ ਮਿਲ ਕੇ ਗਈ ਸੀ ਤੇ ਇਹ 3 ਸਾਲ ਮੇਰੇ ਬਹੁਤ ਔਖੇ ਲੰਘੇ ਕਿਉਂਕਿ ਭੈਣ ਭਰਾਵਾਂ 'ਚ ਚਲੋ ਜਿੱਦਾਂ ਮੀਆਂ ਹਾਸੇ ਮਜ਼ਾਕ ਲੜਾਈਆਂ ਛੋਟੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਬਟ ਉਸ ਤੋਂ ਬਾਅਦ ਜਦੋਂ 3 ਸਾਲ ਬਾਅਦ ਮੈਨੂੰ ਫੇਰ ਮਿਲਿਆ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਨਹੀਂ ਮੇਰਾ ਇਹ ਮੰਨਣਾ ਨਹੀਂ ਹੈ ਕਿਉਂਕਿ ਮੈਂ ਮੇਰੀ ਲਾਈਫ ਚ ਮੇਨਲੀ 2-3 ਜਾਣੇ ਫੀਮੇਲਸ ਹੈਗੀਆਂ ਜਿਹੜੀਆਂ ਮੈਨੂੰ ਕਾਫੀ ਸਪੋਰਟ ਕਰਦੀਆਂ ਉਹਨਾਂ ਚ ਮੇਰੀ ਭੈਣ ਏਕਿਆ ਤੇ ਮੇਰੇ ਮੰਮਾ ਵੀ ਨੇ ਤੇ ਮੇਰੇ ਹੋਰ ਵੀ ਗੁੱਡ ਰਿਲੇਸ਼ਨਸ ਹੈਗੇ ਨੇ ਮੇਰੇ ਦੋਸਤਾਂ ਨਾਲ ਮੇਰੇ ਰਿਲੇਟਿਵਜ਼ ਨਾਲ ਤੇ ਮੈਂ ਚਾਹੁੰਨਾ ਹੈ ਕਿ ਸਾਰੇ ਇਦਾਂ ਦੇ ਇਦਾਂ ਹੀ ਰਹਿਣ ਵਿਆਹ ਹੋਣ ਤੇ ਬਾਅਦ ਵੀ ਤੇ ਪਹਿਲਾਂ ਵੀ ਮੈਂ ਮੇਨ ਲਈ ਮੈਸੇਜ ਦੇਣਾ ਚਾਹੁੰਗਾ ਕਿ ਜ਼ਰੂਰ ਕੁਛ ਨਾ ਕੁਛ ਸਮਾਂ ਕੱਢੋ ਭਾਵੇਂ ਕੋਈ ਬਜ਼ੁਰਗ ਆ ਜਾਂ ਕੋਈ ਯੰਗ ਏਜ ਦਾ ਇਨਸਾਨ ਆ ਕੁਛ ਸਮਾਂ ਕੱਢੋ ਆਪਣਾ ਜਾਓ ਫਿਟਨੈਸ ਵੀ ਇੰਪੋਰਟੈਂਟ ਆ ਮਾਰਨਿੰਗ ਜਾਓ ਈਵਨਿੰਗ ਜਾਓ ਆਪਣੇ ਸਰੀਰ ਲਈ ਥੋੜਾ ਜਿਹਾ ਟਾਈਮ ਕੱਢੋ ਕਿਉਂਕਿ ਘਰੇ ਰਹਿ ਕੇ ਵੀ ਮੇਨਲੀ ਬੰਦਾ ਜਿਹੜਾ ਹੁੰਦਾ ਆ ਦਿਨੋਂ ਦਿਨ ਲੇਜੀ ਆਲਸੀ ਹੋ ਜਾਂਦਾ ਆ ਤੇ ਸਰੀਰ ਨੂੰ ਥੋੜਾ ਹਿਲਣਾ ਜੁਲਣਾ ਜ਼ਰੂਰੀ ਆ ਨਹੀਂ ਮੈਨੂੰ ਥੋੜਾ ਥੋੜਾ ਪਤਾ ਸੀ ਕਿਉਂ ਪਤਾ ਸੀ ਕਿ ਕਹਿੰਦੀ ਸੀ ਕਿ ਮੰਮਾ ਮੈਂ ਤੁਹਾਡੀ ਸਾਲਗਿਰਿਹਾ ਤੇ ਆਉਣਾ ਆ 25 ਤਰੀਕ ਨੂੰ ਮੇਰੀ ਇੱਕ ਦੋਸਤ ਆ ਪਾ ਸ਼ਾਪਿੰਗ ਲਈ ਦੋਨੋਂ ਗਈਆਂ ਤੇ ਉੱਤੇ ਗੱਲ ਚੱਲਦਾ ਚੱਲਦਾ ਕਹਿੰਦੀ ਪਤਾ ਉਹਨੂੰ ਵੀ ਸੀ ਮੇਰੀ ਬੇਟੀ ਨੂੰ ਵੀ ਉਹ ਛੋਟੇ-ਬੇਟੇ ਨੇ ਦੱਸਿਆ ਸੀ ਤੇ ਕਹਿੰਦੀ 25 ਨੂੰ ਤੇ ਤੇਰੀ ਮੈਰ ਜਨਵਰਸਰੀ ਨਹੀਂ ਆ ਤਾਂ ਤੂੰ ਕਿੱਦਾਂ ਕਹੀ ਜਾਣੀ ਕਿ 25 ਨਹੀਂ ਆਉਗੀ ਮੈਂ ਕਿਹਾ ਵਾਕੇ ਮੈਂ ਜਾ ਆਣਾ ਤੇ ਉਹਨੇ ਵੀ ਨੂੰ ਸੀ ਅਨਵਰਸੀ ਤੇ ਮੇਰੀ 20 ਨੂੰ ਤੇ 25 ਨੂੰ ਕਹੀ ਜਾ ਰਹੇ ਕੁਛ ਨਹੀਂ ਸੀ ਮੈਨੂੰ ਪਤਾ ਉਸ ਤੋਂ ਬਾਅਦ ਇਹਦੇ ਪਾਪਾ ਨੇ ਜਦੋਂ ਮੈਨੂੰ ਫੋਨ ਕੀਤਾ ਕਿ ਐਨੇ ਟਾਈਮ ਤੱਕ ਤੁਸੀਂ 에ਰਪੋਰਟ ਤੇ ਪਹੁੰਚ ਚੋ ਫਿਰ ਮੈਨੂੰ ਪਤਾ ਲੱਗਾ ਕਿ ਕੰਚਨ ਆ ਰਹੀ ਆ ਇਸ ਸਭ ਨੂੰ ਜਿੱਦਾਂ ਇਹਦੇ ਦੋਸਤਾਂ ਨੂੰ ਹਿੰਮਤ ਦੇ ਦੋਸਤਾਂ ਨੂੰ ਪਤਾ ਸੀ ਉਹਨਾਂ ਨੇ ਵੀ ਫਿਰ ਮੈਨੂੰ ਪੁੱਛਿਆ ਕਿ ਮੰਮਾ ਤੁਸੀਂ ਵੀ ਆ ਜਾਓ ਅਸੀਂ ਚੱਲਦੇ ਆ ਮੈਂ ਕਿਹਾ ਤੁਸੀਂ ਚੱਲੇ ਕਿ ਕਹਿੰਦੇ ਵਸ ਅਸੀਂ ਮੇਲਾ ਵੇਖ ਚੱਲੇ ਕੋਈ ਸਕੂਟਰੀ ਤੇ ਪਹੁੰਚੇ ਤੇ ਕੋਈ ਗੱਡੀ ਤੇ ਪਹੁੰਚੇ ਜਿੰਨੇ ਵੀ ਕਿਸੇ ਚੀਜ਼ ਤੇ ਪਹੁੰਚਣਾ ਪਹੁੰਚੋ ਏਅਰਪੋਰਟ ਤੇ ਅਸੀਂ ਫਿਰ ਦੋਨੋਂ ਮਾਂ ਬੇਟਾ ਆਪਣੀ ਗੱਡੀ ਤੇ ਪਹੁੰਚੇ ਉੱਤੇ ਹਮਬੀਰ ਨਾਲ ਮੇਰੀ ਭਤੀਜੀ ਸੀ ਉਸ ਤੋਂ ਬਾਅਦ ਸਾਰੇ ਘਰ ਨੂੰ ਪਤਾ ਲੱਗ ਗਿਆ ਬਟ ਇਹ ਹਿੰਮਤ ਨੂੰ ਨਹੀਂ ਸੀ ਪਤਾ ਹੈਗਾ ਕਿਉਂਕਿ ਹਿੰਮਾ ਦਾ ਬਰਥਡੇ ਸੀ ਤੇ ਬਰਥਡੇ ਨੂੰ ਸਰਪ੍ਰਾਈਜ਼ ਦੇਣਾ ਸੀ ਕੰਚਨ ਨੇ ਤੇ ਹਮੇਸ਼ਾ ਹਿੰਮਤ ਇੱਕੀ ਗੱਲ ਕਹਿੰਦਾ ਹੁੰਦਾ ਸੀ ਕਿ ਮੈਨੂੰ ਭੈਣ ਤੋਂ ਕਿਸੇ ਚੀਜ਼ ਦੀ ਲੋੜ ਨਹੀਂ ਆ। ਇਹ ਮੈਂ ਤਾਂ ਕਹਿੰਦਾ ਹਾਂ ਦੱਸਿ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਮੈਨੂੰ ਮੇਰੀ ਭੈਣ ਚਾਹੀਦੀ ਆ ਤੇ ਜੇ ਮਮਾ ਮੇਰੇ ਬਾਹਰ ਦੇ ਤੋਂ ਮੈਨੂੰ ਮਿਲ ਜੇ ਤੇ ਬੜੀ ਵਧੀਆ ਗਾ। ਇਹ ਮੰਦੀਆਂ ਆ ਜਿਹੜੀਆਂ ਚੀਜ਼ਾਂ ਸੀ ਮੈਨੂੰ ਬੜਾ ਹੱਟ ਕਰਦੇ ਸੀ ਹੈ ਤੇ ਮੈਨੂੰ ਵੀ ਸੀ ਕਿ ਮੈਂ ਮੇਰੀ ਬੱਚੀ ਆ ਮੇਰੇ ਵੀ ਮੈਨੂੰ ਵੀ ਬੜਾ ਬੜਾ ਚੇਰ ਮੈਂ ਉਹਦੇ ਤੋਂ ਰਹੀ ਆ ਪਰੇਸ਼ਾਨ ਕਿ ਹਾਏ ਪੜ੍ਹਾਈ ਕਰਨ ਗਈ ਆ ਪਤਾ ਨਹੀਂ ਕਿਦਾਂ ਦਾ ਮਾਹੌਲ ਆ ਕਿਦਾਂ ਦਾ ਨਹੀਂ ਆ ਫਿਰ ਮੈਂ ਵੀ ਇਹਦੇ ਕੋ ਕੈਨੇਡਾ ਜਾ ਕੇ ਜਦੋਂ ਮੈਂ ਸਾਰਾ ਮਾਹੌਲ ਚਾਲ ਦੇਖਿਆ ਮੈਨੂੰ ਚੰਗਾ ਲੱਗਾ ਤੇ ਕੰਚਨ ਨੇ ਕਿਉਂਕਿ ਅਸੀਂ ਦੋਨੇ ਵੀ ਆ ਬੀਬੀ ਕੰਮ ਕਰ ਵਾਲੇ ਬੰਦੇ ਸੀ ਸਾਰੇ ਭੈਣ ਭਰਾਵਾਂ ਨੂੰ ਮਿਲਣ ਵਾਲੇ ਸੀ ਹਰ ਇੱਕ ਪਰਸਨ ਕੋ ਜਾਣਾ ਵੀ ਪੈਂਦਾ ਸੀ ਸਾਨੂੰ ਤੇ ਕੰਚਨ ਨੇ ਮੇਰੇ ਦੋਨਾਂ ਬੇਟਿਆਂ ਨੂੰ ਇੱਕ ਮਾਂ ਬਣ ਕੇ ਸੰਭਾਲਿਆ ਤੇ ਮਾਮਾ ਵਾਂਗੂ ਉਹਨੇ ਪਿਆਰ ਦਿੱਤਾ ਇਸ ਸਿਸਤੇਮ ਆ ਬੜੀ ਖੁਸ਼ ਆ ਕਿ ਮੈਨੂੰ ਰੱਬ ਨੇ ਬੜੇ ਹੋਨਾਰ ਬੱਚੇ ਦਿੱਤੇ ਆ ਤੇ ਇਸੇ ਕਾਰਨ ਹੀ ਹਿੰਮਤ ਵੀ ਉਹਨੂੰ ਬਹੁਤ ਮਿਸ ਕਰਦਾ ਸੀ ਤੇ ਪ੍ਰੇਮ ਵੀ ਬਹੁਤ ਮਿਸ ਕਰਦਾ ਹੁੰਦਾ ਸੀ ਪ੍ਰੇਮ ਤੇ ਕਹਿੰਦਾ ਮੈਨੂੰ ਇੱਕ ਵਾਰੀ ਪਤਾ ਚੱਲੇ ਮੈਂ 에ਅਰਪੋਰਟ ਦੇ ਰਾਹਾਂ ਤੇ ਨਾ ਫੁੱਲੀ ਫੁੱਲ ਕਰਦਦੇ ਨੇ ਮਮਾ ਮੈਂ ਜਦੋਂ ਬਾਹਰ ਆਈ ਮੈਂ ਫਲਾਵਰ ਹੀ ਫਲਾਵਰ ਕਰਨੇ ਸਾਰੀ ਸ਼ੜਕ ਤੇ ਪਰ ਸਾਨੂੰ ਇਹਨੇ ਦੱਸਿਆ ਹੀ ਨਹੀਂ ਸੀ ਤੇ ਆਪਾਂ ਉਹ ਕੰਮ ਨਹੀਂ ਕਰ ਸਕੇ ਮੈਂ ਸਭ ਨੂੰ ਇਹ ਗੱਲ ਕਹਿਣਾ ਚਾਹੁੰਦੀ ਆ ਕਿ ਦੇਖੋ ਜਿਹੜੀ ਚੀਜ਼ ਚਲੀ ਜਾਂਦੀ ਆ ਉਹ ਮੁੜ ਵਾਪਸ ਨਹੀਂ ਆਉਂਦੀ ਇਸ ਕਰਕੇ ਇੰਨਾ ਕੁ ਪਿਆਰ ਕਰੋ ਆਪਣੇ ਭੈਣ ਭਰਾਵਾਂ ਦੇ ਨਾਲ ਕਿ ਪੂਰੀ ਜ਼ਿੰਦਗੀ ਜਦ ਤੱਕ ਸਾਡੇ ਸਾਹ ਚੱਲਦੇ ਨੇ ਉਹ ਯਾਦ ਰਹਿਣ ਜਿੱਦਣ ਮੇਰੇ ਨਾਲ ਗੱਲ ਹੁੰਦੀ ਸ਼ਾਮ ਨੂੰ ਮੇਰਾ ਨੰਬਰ ਇਹਨਾਂ ਕੋਲੋਂ ਕਿਤੇ ਨਿਕਲ ਜਾਂਦਾ ਤੇ ਇਹ ਕਿਸੇ ਕੋਲੋਂ ਨੰਬਰ ਲੈਂਦੇ ਆ ਮੇਰਾ ਤੇ ਮੈਨੂੰ ਇਹ ਦੱਸਦੇ ਆ ਵੀ ਮੈਂ ਆਉਣਾ ਹੈ ਤੇ ਮੈਂ ਕਿਹਾ ਵੈਸੇ ਆਉਣਾ ਹੋਣਾ ਵਾ ਕੋਈ ਗੱਲ ਨਹੀਂ ਹੈ ਨਾ ਤੇ ਮੈਂ ਕਿਤੇ ਗਈ ਨਹੀਂ ਹਾਂ ਤੇ ਮੈਂ ਇਹਨਾਂ ਨੂੰ ਕਹਿੰਨੀ ਕਿ ਜਦੋਂ ਬਟਾਲੇ ਉਤਰਨਾ ਮੈਨੂੰ ਫੋਨ ਕਰਦੇ ਮੈਂ ਅਜ ਨਾਲੇ ਗਈ ਹੋਈ ਹਾਂ ਕਹਿੰਦੇ ਠੀਕ ਹੈ ਇਹ 7 ਵਜੇ ਮੇਰੇ ਕੋਲ ਪਹੁੰਚਦੇ ਆ ਦੀਦੀ ਤੇ ਰਾਤ ਨੂੰ 7 ਵਜੇ ਜਦੋਂ ਪਹੁੰਚਦੇ ਆ ਤੇ ਮੈਨੂੰ ਕਹਿੰਦੇ ਚੱਲੀਏ ਤੇ ਮੈਂ ਕਹਾ ਨਹੀਂ ਮੇਰੇ ਨੂੰ ਬੇਟਾ ਜਿਹੜੇ ਕਿਤੇ ਗਏ ਹੋਇਆ ਤੇ ਨਹੀਂ ਆਪਾਂ ਜਾਣਾ ਤੇ ਇੱਥੇ ਰਹਿ ਲੈਨੇ ਕਹਿੰਦੀ ਨਹੀਂ ਤੈਨੂੰ ਕੋਈ ਸਰਪ੍ਰਾਈਜ਼ ਦੇਣਾ ਤੇ ਤਿਆਰ ਹੋ ਲਾ ਮੈਂ ਸੋਚਦੀ ਮੈਨੂੰ ਕੋਈ ਇਦਾਂ ਦਾ ਬਰਡ ਜਾ ਕੇ ਨਹੀਂ ਕਿ ਤੂੰ ਮੈਨੂੰ ਕੀ ਦੇਣਾ ਆ ਕਹਿੰਦੀ ਨੇ ਚੱਲ ਅਸੀਂ ਰਸਤੇ 'ਚ 버ਗਰ ਲੈਨੇ ਆ ਤੇ ਕਹਿੰਦੀ ਪੰਜ 버ਗਰ ਲੈ ਲਓ ਮੈਂ ਕਹਾ ਦੋ ਬੱਚੇ ਆ ਘਰੇ ਦੋ ਆਪਾਂ ਪੰਜ 버ਗਰ ਆਪਾਂ ਕੀ ਕਰਨੇ ਆ ਆਪਾਂ 버ਗਰ ਵੀ ਪੰਜ ਪੈਕ ਕਰਵਾ ਲੈਨੇ ਪਰ ਦੱਸ ਦੇ ਨੇ ਜਦੋਂ ਆਪਾਂ ਗੇਟ 'ਚ ਆਉਨੇ ਆ ਤੇ ਇਹ ਗੇਟ ਖੋਲਦੇ ਆ ਤੇ ਇਹ ਮੈਂ ਆ ਦੇਖਦੀ ਆ ਚਾਰਛੇ ਫਿਰ ਇੱਕ ਵੀ ਕੋਈ ਲੱਗਦਾ ਨਹੀਂ ਆ ਇਹ ਮੈਨੂੰ ਵੇਖ ਕੇ ਰਸੋਈ 'ਚ ਵੜ ਕੇ ਤੇ ਲੁਕ ਜਾਂਦੀ ਫ੍ਰਿਜ ਵੱਲੇ ਜਦੋਂ ਮੈਨੂੰ ਕੋਈ ਕਹਿੰਦਾ ਕਮਰੇ 'ਚ ਜਾ ਕੋਈ ਕੁਛ ਕਹਿੰਦਾ ਫਿਰ ਜਾਣੀ ਮੈਨੂੰ ਕੁਛ ਲੱਭਦਾ ਨਹੀਂ ਇਹ ਮੈਨੂੰ ਪਿੱਛੋ ਜੱਫੀ ਪਾ ਲੈਂਦੀ ਤੇ ਮੈਨੂੰ ਬੜਾ ਮਤਲਬ ਹੋਇਆ ਉਹ ਆ ਬੱਚਿਆਂ ਦਾ ਪਿਆਰ ਹੁੰਦਾ ਇਸ ਕਰਕੇ